ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤਰਨਤਾਰਨ ਵਿੱਚ ਚੋਰਾਂ ਤੇ ਲੁਟੇਰਿਆਂ ਦਾ ਖੌਫ ਲਗਾਤਾਰ ਵਧਦਾ ਜਾ ਰਿਹਾ ਹੈ। ਜਿੱਥੇ ਪਹਿਲਾਂ ਤਰਨਤਾਰਨ ਦੇ ਵਿਧਾਇਕ ਦੀ ਸਰਕਾਰੀ ਰਿਹਾਇਸ਼ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਉੱਥੇ ਹੁਣ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਦੇ ਸਰਦਾਰਾਂ ਮਹੱਲਾ ਦੇ ਸਾਹਮਣੇ ਇੱਕ ਮਾਮਲਾ ਆਇਆ, ਜਿੱਥੇ ਪੁਲਿਸ ਚੌਕੀ ਤੋਂ ਮਹਿਜ਼ 400 ਮੀਟਰ ਦੀ ਦੂਰੀ ਤੇ ਇੱਕ ਮਹਿਲਾ ਜੱਜ ਦੇ ਘਰ ਚੋਰਾਂ ਨੇ ਨਿਸ਼ਾਨਾ ਬਣਾਉਂਦਿਆਂ ਘਰ 'ਚ ਰੱਖੇ ਲਗਭਗ 35 ਲੱਖ ਰੁਪਏ ਦੇ ਗਹਿਣੇ ਤੇ ਹੋਰ ਸਮਾਨ ਲੈ ਕੇ ਰਫੂ ਚੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਬੱਚਿਆਂ ਦਾ।
ਅੱਛਾ, ਮਤਲਬ ਕਿ ਜਿਹੜਾ ਦੁਪਹਿਰ ਦਾ ਟਾਈਮ ਪੀਰੀਅਡ ਹੈ, ਉਸੇ ਬੈਠ ਗਈ।
ਮੈਂ ਦੱਸਦਾ।
ਕੱਪੜੇ ਰੱਖ ਕੇ ਤੇ ਸਾਰੇ ਬਾਹਰ ਸੁੱਟੇ ਹੋਏ ਸੀਗੇ।
ਉਹ ਸਾਡੇ ਹਿਸਾਬ ਨਾਲ ਤੇ ਬੰਦਾ ਬਾਹਰ ਆ, ਉਹਨੇ ਖਾ ਕੇ ਤੁਰ ਪਿਆ ਤੇ ਉਹਨੇ ਇਹਨਾਂ ਨੂੰ, ਕਿਉਂਕਿ ਉਹਨਾਂ ਦਾ ਵੀ ਸਾਰਾ ਹਫੜਾ ਤਫੜੀ ਚ ਉਹਨਾਂ ਆਹ ਗੱਲ ਆ।
ਖੋਲ ਦੋ ਫੋਟੋ। ਫੋਟੋ ਖੋਲ ਦੋ ਅੱਗੇ।
6 ਵਜੇ ਮੈਂ ਸੈਰ ਕਰਨ ਜਾਂਦਾ ਤੇ ਜਦੋਂ ਮੈਂ 6 ਵਜੇ ਬੂਹਾ ਖੋਲ੍ਹਣਾ ਹੁੰਦਾ, ਉਹ ਜਿੰਦਰਾ ਲੱਗਿਆ ਸੀਗਾ।
ਉਦੋਂ ਇਹਨਾਂ ਧਿਆਨ ਹੀ ਨਹੀਂ ਦਿੱਤਾ।
ਪਹਿਲਾਂ
6 ਵਜੇ ਸ਼ਾਮ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, 6 ਵਜੇ।
ਇਹ ਕੱਲ੍ਹ ਦਾ ਇੰਸੀਡੈਂਟ ਹੈ?
ਕੱਲ੍ਹ ਦੀ ਹੈ।
ਕੱਲ੍ਹ ਦੀ ਗੱਲ। ਹਾਂ। 9 ਵੱਜ ਕੇ ਤੇ 56 ਮਿੰਟ ਤੇ ਆਏ ਉਹ। ਤੇ 3 ਵੱਜ ਕੇ 16 ਮਿੰਟ ਤੇ।
ਅੱਧੇ ਮਿੰਟਾਂ 'ਚ ਸਾਰਾ ਕੁਝ ਹੋ ਗਿਆ।
ਕੱਲ੍ਹ ਕਿਉਂ ਨਹੀਂ ਸ਼ੇਅਰ ਕੀਤੀ?
8 ਮਿੰਟ ਉਹਨਾਂ ਨੂੰ ਬੰਦ।
ਕੱਲ੍ਹ ਕਿਉਂ ਨਹੀਂ ਸ਼ੇਅਰ ਕੀਤੀ ਇਨਫੋਰਮੇਸ਼ਨ?
ਕੱਲ੍ਹ ਸੀਗੇ, ਰਾਤ ਪੈ ਗਈ।
ਕੱਲ੍ਹ ਰਾਤ ਪੈ ਗਈ। ਅਸੀਂ ਅੱਜ ਮਾਰਨਿੰਗ 'ਚ ਆਏ ਹਾਂ। ਰਾਤ ਇਹਨਾਂ ਨੇ ਸਾਨੂੰ 10 ਵਜੇ ਫੋਨ ਕੀਤਾ। ਬੰਦਾ ਇੱਕ ਸ਼ੌਕ ਵੀ ਚਲੇ ਜਾਂਦਾ ਸੌਰਟ ਆਫ।
ਕੱਲਾ ਬੰਦਾ 6 ਵਜੇ ਆ
ਨਹੀਂ ਪਤਾ ਲੱਗਦਾ।
ਮੈਂ ਕਲੀਨਿਕ ਤੇ ਹੁੰਦਾ, ਪਰ ਇੰਨਾ ਥੋੜ੍ਹੀ ਪਤਾ ਲੱਗਦਾ। ਪਰ ਜਿਹੜਾ ਫਿਰ ਉਹ ਕੋਈ ਡਿਊਟੀ ਕਰਦਾ।
ਨਹੀਂ, ਮੈਂ ਨਹੀਂ, ਮੈਮ ਦੇ ਨਾਲ।
ਉਹ ਬੱਚਾ ਛੋਟਾ ਨਾ, ਫਿਰ ਉਹ ਨਾਲ ਰਹਿਣਾ।
ਨਾਲ ਰਹਿਣਾ।
ਉਹਨਾਂ ਡਿਊਟੀ ਤੇ ਜਾਣਾ, ਇਹ ਫਿਰ ਮਗਰੋਂ ਥੋੜ੍ਹਾ ਜਿਹਾ ਘਰੋਂ ਤੇ ਨਹੀਂ ਛੱਡਦੇ ਬੱਚਾ।
ਹਾਂਜੀ।
ਇਹ ਇੱਕਦਮ ਹੀ ਸਾਰਾ ਕੁਝ।
ਇਹ ਅਸੀਂ ਇਹ ਰੱਖਿਆ ਸੀ ਵੀ ਇੱਥੇ ਸੇਫ। ਹਾਂਜੀ, ਮੇਰਾ ਨਾਮ ਡਾਕਟਰ ਰਾਹੁਲ ਸਿੰਘ ਜੋਸਨ ਹੈ ਜੀ। ਮੈਂ ਐਜ਼ ਅ ਸਾਈਕੈਟ੍ਰਿਸਟ ਵਰਕ ਕਰ ਰਿਹਾ।
ਹਾਂਜੀ।
ਤੇ ਮੇਰੇ ਵਾਈਫ ਵਰਕ ਕਰ ਰਿਹਾ as a judicial magistrate Firozpur. ਠੀਕ ਹੈ ਜੀ। ਤੇ ਇਹ ਕੱਲ੍ਹ ਦੀ ਹੈਗੀ ਹੈ ਘਟਨਾ, ਅਰਾਊਂਡ 3 PM, 3 ਵਜੇ ਦਾ ਟਾਈਮ ਹੈ। ਤੇ ਉਹਦੇ 'ਚ ਜੋ ਮਤਲਬ CCTV 'ਚ ਨਜ਼ਰ ਆ ਰਿਹਾ ਕਿ ਦੋ ਮਤਲਬ ਨਕਾਬਪੋਸ਼ ਹੈਗੇ ਆ ਵਿਅਕਤੀ, ਜਿਹੜੇ ਗੇਟ ਟੱਪ ਕੇ ਅੰਦਰ ਆ ਰਹੇ ਆ। ਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ, ਉਹ ਲੌਕ ਨਹੀਂ ਤੋੜਦੇ, ਅੰਦਰ ਜਿਹੜਾ ਲੌਕ ਹੈ ਉਹਨੂੰ ਤੋੜਦੇ ਆ ਉਹ। 7-8 ਮਿੰਟ 'ਚ ਉਹ ਤਕਰੀਬਨ ਉਹ ਐਂਟਰ ਕਰ ਜਾਂਦੇ ਆ। ਤੇ ਫਿਰ ਮਤਲਬ ਅੰਦਰ ਤੇ ਕੋਈ ਸਾਡੇ ਕੋਲ CCTV ਨਹੀਂ ਹੈ, ਬਟ ਉਹ ਤੋਂ ਮਤਲਬ ਅਪਰੋਕਸੀਮੇਟਲੀ 12 ਮਿੰਟ, 12 ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ, ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਕਿੰਨਾ ਗੋਲਡ ਲੈ ਗਏ?
ਗੋਲਡ ਹੈਗਾ ਜੀ 51 ਤੋਲੇ, ਜਿਹੜਾ ਹੁਣ ਤੱਕ ਅਸੀਂ ਕੈਲਕੂਲੇਟ ਕੀਤਾ ਜੀ। ਔਰ ਉਹਨਾਂ ਕੋਲ ਕਿਰਚਾਂ ਸੀਗੀਆਂ ਜਿਹੜੀਆਂ ਸੀਸੀਟੀਵੀ ਫੁਟੇਜ 'ਚ ਦਿਖਾਈ ਦਿੰਦੀਆਂ ਵੀ ਉਹਨਾਂ ਕੋਲ।
ਕੀ ਮੰਗ ਕਰਦੇ ਸਰ?
ਸਾਨੂੰ ਜੀ ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਜਸਟਿਸ ਆ ਉਹ ਦਿਲਾਇਆ ਜਾਏ ਔਰ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ। ਔਰ
ਲੱਗਦਾ ਉਹ ਪੂਰੀ ਜਿਹੜੀ ਹੈ ਕਰਕੇ ਆਇਆ ਸੀ, ਹੋਮਵਰਕ ਕਰਕੇ ਆਇਆ ਸੀ ਲੱਗਦਾ।
ਹਾਂਜੀ, ਉਹ ਲੱਗਦਾ ਸੀ ਵੀ ਜਿਵੇਂ ਪੂਰੇ ਪ੍ਰੋਫੈਸ਼ਨਲ ਹੁੰਦੇ, ਕਿਉਂਕਿ 15 ਤੋਂ 20 ਮਿੰਟ ਦੇ ਵਿੱਚ ਵਿੱਚ ਹੀ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਔਰ ਉਹ ਵਾਪਸ ਚਲੇ ਗਏ ਆ।
ਓਕੇ ਸਰ, ਕੀ?
ਮੇਰਾ ਨਾਮ ਬਲਬੀਰ ਸਿੰਘ ਹੈ। ਮੈਂ ਇੱਥੇ ਫਤਿਹਾਬਾਦ 'ਚ ਪਿਛਲੇ 40-45 ਸਾਲ ਤੋਂ ਪ੍ਰੈਕਟਿਸ ਕਰ ਰਿਹਾ, ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਮੇਰਾ। ਔਰ ਕੱਲ੍ਹ ਦੀ ਗੱਲ ਹੈ, 17 ਤਰੀਕ ਦੀ, ਅਤੇ ਉਹ ਜਿਵੇਂ ਮੈਂ ਕਲੀਨਿਕ 'ਤੇ ਜਾਂਦਾ 11 ਕੁ ਵਜੇ ਨਾਲ ਸਵੇਰੇ, ਅਤੇ ਮੈਂ ਫਿਰ ਮੁੜ ਕੇ ਸਾਰਾ ਦਿਨ ਉੱਥੇ ਰਿਹਾ, ਸ਼ਾਮੀ 6 ਵਜੇ ਆਇਆ ਅਤੇ ਬਾਹਰੋਂ ਜਿੰਦਰਾ ਖੋਲ੍ਹ ਕੇ ਜਦੋਂ ਮੈਂ ਅੰਦਰ ਆਇਆ ਤਾਂ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵਿਹੜੇ ਦਾ, ਅੰਦਰ ਐਂਟਰੀ ਜਿੱਥੇ ਹੁੰਦੀ ਹੈ, ਉਹਦਾ ਕੁੰਡਾ ਟੁੱਟਿਆ ਅਤੇ ਜਿੰਦਰਾ ਵੱਢ ਕੇ ਥੱਲੇ ਸੁੱਟਿਆ।
ਹੂੰ ਹੂੰ
ਅਤੇ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ, ਜਿਹੜਾ ਕਿਸੇ ਨੇ ਇੱਦਾਂ ਕੋਈ ਚੋਰੀ ਹੈ।
ਹੂੰ।
ਅੰਦਰ ਆਇਆ ਅਤੇ ਫਿਰ ਮੈਂ ਅੰਦਰਲੇ ਕਮਰੇ 'ਚ ਗਿਆ, ਸਟੋਰ ਵੇਖਿਆ ਅਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ, ਉਹਨਾਂ ਦੇ ਜਿੰਦਰੇ ਟੁੱਟੇ ਪਏ ਆ ਅਤੇ ਉਹ ਸਰੀਏ ਦੇ ਨਾਲ ਤੋੜ ਕੇ ਉਹਨਾਂ ਨੂੰ ਅਤੇ ਮਤਲਬ ਵਿੰਗੇ ਟੇਢੇ ਕੀਤੇ ਆ ਅਤੇ ਦਰਵਾਜ਼ੇ ਖੋਲ੍ਹੇ ਆ। ਅਤੇ ਕੁਝ ਜਿਹੜੇ ਜਿਊਲਰੀ ਦੇ ਬਾਕਸ ਆ ਉਹ ਖਿਲਰੇ ਆ, ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ, ਲਿਫਾਫੇ ਜਿਹੜੇ ਪੇਪਰ ਆ, ਕੋਈ ਛੋਟੇ ਮੋਟੇ ਜ਼ਰੂਰੀ ਘਰ ਦੇ ਕਾਗਜ਼, ਉਹ ਸਾਰੇ ਖਿਲਰੇ ਪਏ ਆ, ਕੋਈ ਪਾਟੇ ਪਏ ਆ ਅਤੇ ਕੱਪੜੇ ਸਾਰੇ ਕੱਢ ਕੱਢ ਬਾਹਰ ਸੁੱਟੇ ਆ। ਅਤੇ ਦੋ ਅਲਮਾਰੀਆਂ ਤਿੰਨ, ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਅਤੇ ਦਰਵਾਜ਼ੇ ਜਿਹੜੇ ਉਹ ਵਿੰਗੇ ਕੀਤੇ ਆ। ਅਤੇ ਜਦੋਂ ਵੇਖਿਆ ਵੀ ਉਹ ਜਿਊਲਰੀ ਵਾਲੀ, ਅਸੀਂ ਵੇਖਿਆ ਵੀ ਇਹ ਸਾਰੇ ਬਕਸੇ ਵਿਹਲੇ ਆ ਅਤੇ ਵਾਈਫ ਮੇਰੀ ਉੱਥੇ ਅਤੇ ਲੜਕਾ ਅੰਮ੍ਰਿਤਸਰ ਰਹਿੰਦੇ, ਉਹਨਾਂ ਨੂੰ ਮੈਂ ਫੋਨ ਕੀਤਾ ਵੀ ਇੱਦਾਂ ਇੱਦਾਂ ਆਪਣੇ ਚੋਰੀ ਹੋ ਗਈ ਆ ਅਤੇ ਇਹ ਜਿਹੜੇ ਬਕਸੇ ਆ, ਜਿੱਦਾਂ ਵੀ ਗਹਿਣਿਆਂ ਦੇ ਬਕਸੇ ਆ ਜਿਊਲਰੀ ਦੇ, ਇਹ ਖਾਲੀ ਆ ਅਤੇ ਇੱਦਾਂ ਸੁੱਟੇ ਆ ਪਾੜ ਪਾੜ ਕੇ।
ਕਿੰਨੀ ਕਿੰਨੀ ਕੁ ਚੋਰੀ ਹੋਈ?
ਉਹ ਕਹਿੰਦੇ ਵੀ ਆਪਣਾ ਤਾਂ ਇੱਥੇ ਬਈ ਇਹਨਾਂ ਵਿੱਚ ਜਿਊਲਰੀ ਸੀਗੀ, ਗਹਿਣੇ ਆ ਵਿਆਹ ਸ਼ਾਦੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ, ਸਾਡੀ ਨੂੰਹ ਦੇ ਵੀ ਅਤੇ ਇਹਦੇ ਮੇਰੀ ਵਾਈਫ ਦੇ ਵੀ, ਅਵਤਾਰ ਕੌਰ ਇਹਦਾ ਨਾਂ, ਅਤੇ ਉਹ ਸਾਰੇ ਜਿੱਦਾਂ ਵੀ ਹੁਣ ਗਹਿਣੇ ਪਾਉਣ ਦਾ ਤਾਂ ਰਿਵਾਜ਼ ਵੀ ਘਟਿਆ ਅਤੇ ਸਾਰੇ ਘਰੇ ਪਏ ਸੀਗੇ।
ਅਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ 'ਚ ਸਾਡੇ ਜਿਹੜੇ ਆ ਪਿਛਲੇ 10-20 ਸਾਲਾਂ ਤੋਂ ਪਏ ਆ ਅਤੇ ਉਹ ਸਾਰੇ ਲੈ ਗਏ ਅਤੇ ਖਾਲੀ ਜਿਹੜੇ ਉਹ ਡੱਬੇ ਸੁੱਟ ਗਏ।
ਆਈਡੀਆ ਕਿੰਨਾ ਹੋਊਗਾ, ਕਿੰਨੇ ਤੋਲੇ ਸਮਾਨ ਹੋ?
ਇਹ ਅੰਦਾਜ਼ਨ 50 ਤੋਲੇ ਦੇ ਲਗਭਗ
ਕੁਝ ਕੈਸ਼ ਵੀ ਹੈਗਾ ਸੀ?
ਆਹ। ਅਤੇ ਸਾਰਾ ਹੀ ਜਿਹੜਾ ਇਹ, ਕਿਉਂਕਿ ਅਸੀਂ ਇਹ ਡਿਕਲੇਅਰਡ ਆ ਸਾਰਾ ਜਿਹੜਾ ਗੋਲਡ ਆ, ਇਹ ਆਪਾਂ ਉੱਦਾਂ ਦੋ ਨੰਬਰ 'ਚ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੱਡਿਆ।
ਕੈਸ਼ ਹੈਗਾ?
ਉਹਨੂੰ ਅਸੀਂ ਇਨਕਮ ਟੈਕਸ ਪੇ ਕਰਦੇ ਹਾਂ ਸਾਰੇ ਜਣੇ ਹੀ, ਮੇਰਾ ਲੜਕਾ ਵੀ, ਮੇਰੀ ਵਾਈਫ ਵੀ, ਮੈਂ ਵੀ, ਸਾਡੀ ਨੂੰਹ ਜੱਜ ਸਾਹਿਬ ਆ ਜੁਡੀਸ਼ਰੀ ਦੀ, ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਆ ਜਿਹੜੀ ਪਈ ਘਰ ਉਹ ਡਿਕਲੇਅਰਡ ਆ। ਤੋ ਇਸ ਕਰਕੇ ਜਿਹੜਾ ਇਹ ਹੈਗਾ ਗੋਲਡ ਵੀ ਆ ਜਾਂ ਜੁਐਲਰੀ ਆ, ਵੀ ਇਹ ਉੱਦਾਂ ਅੰਦਾਜ਼ਨ ਨਹੀਂ ਗੀ, ਇਹ ਸਾਰੀ ਕੈਲਕੂਲੇਟਡ ਹੈ, ਹੈ ਨਾ।
ਕੈਸ਼ ਵੀ ਗਿਆ ਕੁਝ? ਦੱਸ ਗਿਆ ਕਿੱਥੇ ਰਹਿੰਦਾ? ਠੀਕ।
ਅਤੇ ਕੈਸ਼ ਕੋਈ ਜਿੱਦਾਂ ਘਰਾਂ 'ਚ 2, 4, 5 ਹਜ਼ਾਰ ਤੱਕ ਦੀ ਮੈਂ ਸਮਝਦਾ ਵੀ ਇੰਨਾ ਕੁ ਹੋਊਗਾ, ਅਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ। ਉਹ ਜਿਹੜਾ ਵਰਤੋਂ 'ਚ ਹੀ ਓਨਾ ਕੁ ਉਹ ਜਿਹੜਾ ਅਸੀਂ ਘਰਾਂ 'ਚ ਰੱਖੀਦਾ, ਇਹਨੂੰ ਜ਼ਿਆਦਾ ਨਹੀਂ ਆਪਣੇ ਕੋਲ ਪਿਆ।
ਪੁਲਿਸ ਨੂੰ ਸੂਚਨਾ ਦਿੱਤੀ ਕੁਛ ਤਰ੍ਹਾਂ ਉਹ ਆ ਗਏ?
ਹਾਂਜੀ, ਜਦੋਂ ਇਹ ਸਾਰਾ ਕੁਛ ਹੋਇਆ ਅਤੇ ਇਹ ਵੇਖਿਆ ਸਾਰਾ ਸਮਾਨ ਸਮੂਨ, ਅਤੇ ਸਾਨੂੰ ਘੰਟਾ 2 ਘੰਟੇ ਲੱਗ ਗਏ, ਅਤੇ ਉਹ ਫੁਟੇਜ ਵੇਖੀ ਕੈਮਰਿਆਂ ਦੀ, ਅੰਦਰ ਕੈਮਰਾ ਲੱਗਾ ਮਤਲਬ ਕਿ ਵਿਹੜੇ 'ਚ, ਇੱਕ ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ, ਉਹਨਾਂ ਦੀ ਵੇਖੀ ਅਤੇ ਉਹਨਾਂ 'ਚ ਕਿੱਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ, ਦੋ ਜਣੇ ਛਾਲ ਮਾਰਦੇ ਆ, ਗੇਟ ਦੇ ਉੱਤੋਂ ਦੀ ਟੱਪ ਕੇ ਆਏ ਆ, ਬਾਹਰਲਾ ਜਿੰਦਰਾ ਨਹੀਂ ਉਹਨਾਂ ਨੇ ਤੋੜਿਆ। ਅਤੇ ਅੰਦਰਲਾ ਫਿਰ ਆਣ ਕੇ ਜਦੋਂ ਤੋੜਦੇ ਆ, ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਦੇਰ ਲੱਗੀ ਉਹਨੂੰ ਤੋੜਦਿਆਂ, ਉਹ ਟੁੱਟਾ ਨਹੀਂ, ਉਹਨਾਂ ਨੇ ਉਹ ਕੱਟ ਕੇ ਸਾਰਾ ਅਤੇ ਉਹ ਕੁੰਡਾ ਜਿਹੜਾ ਉਹ ਕੱਟ ਦਿੱਤਾ ਅਤੇ ਫਿਰ ਉਹ ਅੰਦਰ ਐਂਟਰ ਹੋਏ ਆ। ਅਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ 7-8 ਵਜੇ, 8 ਕੁ ਵਜੇ ਈਮੇਲ ਕਰਤੀ ਇਹਨਾਂ ਨੂੰ ਚੌਂਕੀ, ਪੁਲਿਸ ਚੌਂਕੀ ਫਤਿਹਮਾਬਾਦ ਨੂੰ, ਇਹ ਕੈਮਰਾ ਫੁਟੇਜ। ਫਿਰ 8 ਤੋਂ 9 ਦੇ ਵਿੱਚ ਮੈਂ ਇੱਥੋਂ ਆਪਣੇ ਗੁਆਂਢੀ ਨਾਲ ਲੈ ਕੇ ਜੋਤੀ ਸ਼ਰਮਾ, ਅਸੀਂ 3-4 ਜਣੇ ਗਏ ਹਾਂ ਅਤੇ ਉਹਨਾਂ ਨੂੰ ਦੱਸਿਆ ਵੀ ਆਹ ਸਾਡੀ ਵਾਰਦਾਤ ਹੋਈ ਹੈ, ਅਤੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ, ਅਸੀਂ ਲਿਖਾ ਦਿੱਤਾ ਵੀ ਆਹ ਕੁਛ ਸਾਡਾ ਇੱਦਾਂ ਅੰਦਾਜ਼ਨ, ਉਦੋਂ ਤੱਕ ਸਾਨੂੰ ਕੋਈ ਜੁਐਲਰੀ ਦਾ ਵੀ ਨਹੀਂ ਅੰਦਾਜ਼ਾ।
ਇੱਥੋਂ ਪੁਲਿਸ ਸਟੇਸ਼ਨ ਇੱਥੋਂ ਕਿੰਨੀ ਦੂਰ ਹੈ ਪੁਲਿਸ ਸਟੇਸ਼ਨ?
ਇੱਥੋਂ ਆਪਾਂ ਕਹਿ ਸਕਦੇ ਹਾਂ ਅੱਧਾ 500 ਮੀਟਰ, ਅੱਧਾ ਕਿਲੋਮੀਟਰ ਇੰਨਾ ਕੁ।
300-500 ਮੀਟਰ।